ਕਦੇ ਆਟਾ ਜੇ ਖਿਲਾਰੇ ਖਿਲਾਰੇ ਤੇ ਗੱਲਾਂ ਦੇ।
ਠੀਕ ਆ ਅੱਛਾ, ਜੇ ਤੁਹਾਡਾ ਮਨ ਕਹਿੰਦਾ ਵੀ ਅਸੀਂ ਦਾਲ ਵਾਲੇ ਪਕੌੜੇ ਖਾਣੇ ਨੇ, ਲੈ ਫਿਰ ਮੋਟੀ ਜਾ।
ਲੈਣਾ ਤੂੰ? ਲੈਣੀ ਆ? ਮੰਮੀ ਕੋਲ ਜਾ ਕੇ ਮੰਮੀ।
ਅਸੀਂ ਤਾਂ ਤੁਹਾਨੂੰ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਪੈਕਟ ਵਾਲੀ ਚੀਜ਼ ਦਾ ਤਾਂ ਆਪਾਂ ਨੂੰ ਪਤਾ ਨਹੀਂ ਕਦੋਂ ਦੀ ਆ, ਆਪਦੇ ਘਰੇ ਬਣਾ
ਬਣਾ ਕੇ ਇੱਕ ਕਮਲ ਨਹੀਂ ਹੈਗੇ ਆ।
ਦਾਲ ਪਾਣੀ ਤਾਂ ਰੋਜ਼ ਬਣਾਉਂਦੇ ਆਪਾਂ, ਇਸ ਤਰ੍ਹਾਂ ਦਾਲ ਵਾਲੇ ਪਕੌੜੇ ਵੱਟ
ਹੋਟਲ ਬਣਾ ਲੂਗਾ ਹੁਣੇ, ਤੂੰ ਵੇਖੀ ਜਾਈਂ ਯਾਰ, ਦੋ ਤਿੰਨ ਲੈ ਲਾ ਤੇ ਚਾਚਾ।
ਸਾਡੀ ਕੁੜੀ ਬੇਸਣ ਦੇ ਹੱਥਾਂ ਨਾਲ ਵਟ ਵਟ ਕੇ ਬਣਾ ਕੇ ਫੇਰ ਦਾਲ ਧਰਦੀ ਆ।
ਲੈ ਫਿਰ ਜੇ ਮੋਟਾ ਭੁਜੀਆ ਖਾਣਾ ਤਾਂ ਮੋਟੀ ਵਾਲੀ ਲਾ ਦਿਓ।
ਹਾਂ।
ਇਹ ਸਾਰੇ ਪਿੰਡ ਨੂੰ ਬੇਨਤੀ ਕਰਨੀ ਆ ਵੀ ਬੇਹਾ ਸਮਾਨ ਭਾਈ ਨਾ ਖਾਓ।
ਰਿਸ਼ਤੇਦਾਰਾਂ ਨੂੰ ਭੇਜਣੀ ਆ ਮਸ਼ੀਨ ਚਲਾਉਣੀ ਵੀ ਸਿਖਾਵਾਂਗੇ ਵੀ ਐਂ ਚੱਲਦੀ ਆ।
ਹਾਂ, ਇਹ ਨਿਆਣਿਆਂ ਦੀ ਭੂਆ ਵਾਸਤੇ ਵੀ ਲੈਣੀ ਹੁੰਦੀ ਆ।
ਜਨਮ ਦਿਨ ਮੈਨੂੰ ਲੱਗਦੀ ਲੰਘਾਤਾ ਉਹਦਾ। ਉਹ ਜਨਮ ਦਿਨ ਤੇ ਆਹੀ ਦੇਵਾਂਗੇ ਆਪਾਂ ਉਹਨੂੰ।
ਇਸ ਤਰ੍ਹਾਂ ਬਣਾ ਬਣਾ ਭੁਜੀਆ ਖਾ ਲਿਆ ਕਰਨਾ।
ਠੀਕ ਆ।
ਇੱਥੇ ਕਿਹੜਾ ਕੋਈ ਪੜ੍ਹਾਈ ਲਿਖਾਈ ਕਰਨੀ ਆ, ਨਾ ਹਲਵਾਈ ਦਾ ਕੰਮ ਸਿੱਖਣਾ, ਨੂਣ ਮਿਰਚ ਪਾਉਣਾ ਬੇਸਣ 'ਚ ਬਸ। ਬਾਕੀ ਜੇ ਬੇਸਣ ਦਾ ਭੁਜੀਆ ਪੋਲਾ ਬਣਾ ਕੇ ਖਾਣਾ, ਦੋ ਤਿੰਨ ਚਮਚੇ ਨਾ ਵਿੱਚ ਤੇਲ ਦੇ ਪਾ ਲਓ।
ਵਧੀਆ।
ਹੈਗੀ ਬਣ ਜਾਂਦੀ ਆ।
ਹੈਗੀ ਆ? ਅੱਛਾ।
ਲੈ ਵੀ ਮਾਂ ਮੇਰੀ, ਇਹ ਹੁਣ ਮੈਂ ਤੈਨੂੰ ਬੇਨਤੀ ਕਰਤੀ ਵੀ ਬੇਹੀ ਚੀਜ਼ ਨਾ ਖਾਇਆ ਕਰ, ਬੜੀਆਂ ਤੈਨੂੰ ਬਣਾਉਣੀਆਂ ਸਿਖਾਤੀਆਂ ਤੇ ਮੇਰੀ ਡਿਊਟੀ ਪੂਰੀ ਹੋ ਗਈ, ਠੀਕ ਆ?
ਦੇ ਦਾਂਗੇ ਉਹਦੇ ਜਨਮ ਦਿਨ ਤੇ ਹੀ ਸਹੀ ਚੱਲ।
ਬਾਕੀ ਇਹਦੇ ਚ ਹੋਇਆ ਕੁਝ ਨਹੀਂ, ਨਾ ਚੂੜੀ।